ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਵੱਡੇ ਏਰੀਏ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਇਹ ਝੋਨੇ ਤੇ ਬਾਸਮਤੀ ਸਿੱਧੀ ਬਿਜਾਈ ਹੋ ਰਹੀ ਹੈ ਤੇ ਕਿਸਾਨ ਵੀਰਾਂ ਦਾ ਪਹਿਲਾ ਸਵਾਲ ਇਹ ਹੁੰਦਾ ਹੈ ਕਿ ਕੀ ਝੋਨੇ ਦੀ ਸਿੱਧੀ ਬਿਜਾਈ ਵਾਲੇ ਖੇਤ ਦੇ ਵਿੱਚ ਕੰਪਿਊਟਰ ਕਰਾਹਾ ਲਾਉਣਾ ਜਰੂਰੀ ਹੈ? ਤੇ ਆਮ ਕਿਸਾਨ ਜਿਨ੍ਹਾਂ ਨੇ ਝੋਨੇ ਸਿੱਧੀ ਬਿਜਾਈ ਵੀ ਨਹੀਂ ਕਰਨੀ, ਉਹ ਵੀ ਕੰਪਿਊਟਰ ਕਰਾਹੇ 'ਚ ਗਲਤੀ ਕਰਦੇ ਆ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ ਪੇਜ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤਾਂ ਕਿ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਆਪਣਾ ਖੇਤ ਹੈ। ਆ 3 ਸਾਲ ਬਾਅਦ ਐਤਕੀਂ ਕੰਪਿਊਟਰ ਕਰਾਹਾ ਚੱਲ ਰਿਹਾ ਹੈ, ਫਿਰ ਇਹਦੇ ਵਿੱਚ tarvatr ਝੋਨੇ ਦੀ ਸਿੱਧੀ ਬਿਜਾਈ ਕਰਨੀ ਹੈ। ਦੋਸਤੋ, ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਕੰਪਿਊਟਰ ਕਰਾਹੇ ਦਾ ਬਹੁਤ ਜ਼ਿਆਦਾ ਮਹੱਤਵ ਹੈ, ਕਿਉਂਕਿ ਜਦੋਂ ਤੁਸੀਂ ਆਮ ਕੱਦੂ ਕੀਤੇ ਖੇਤ ਦੇ ਵਿੱਚ ਬੂਟਾ ਲਾਉਣੇ ਹੋ, ਝੋਨਾ ਲਾਉਣੇ ਆ, ਤਾਂ ਬੂਟਾ ਜਿਹੜਾ ਹੈਗਾ 6 ਇੰਚ 7 ਇੰਚ ਦਾ ਹੁੰਦਾ ਹੈ ਤੇ ਜੇ ਪਾਣੀ ਤੁਹਾਡਾ ਪੂਰਾ ਵੱਧ ਭਰਿਆ ਗਿਆ, ਘੱਟ ਭਰਿਆ ਗਿਆ, ਕੋਈ ਫਰਕ ਨਹੀਂ ਪੈਂਦਾ। ਪਰੰਤੂ ਇੱਥੇ ਕੀ ਹੈ ਕਿ ਇੱਥੇ ਝੋਨਾ ਪਨੀਰੀ ਵਰਗਾ ਹੁੰਦਾ ਹੈ, ਬਰੀਕ ਹੁੰਦਾ ਹੈ। ਤੁਹਾਡਾ ਇੱਕ ਪਾਸੇ 2 ਇੰਚ ਪਾਣੀ ਵੱਧ ਭਰਿਆ ਗਿਆ ਤੇ ਉਸ ਪਾਸੇ ਝੋਨਾ ਪਾਣੀ ਦੇ ਵਿੱਚ ਡੁੱਬ ਜਾਏਗਾ, ਫਿਰ ਕਈ ਵਾਰੀ ਸੇਕਾ ਵੱਜਦਾ, ਸੇਕੇ ਨਾਲ ਝੋਨਾ ਖਰਾਬ ਹੋ ਜਾਂਦਾ ਹੈ। ਇਹਦੇ ਕਰਕੇ ਝੋਨੇ ਦੀ ਸਿੱਧੀ ਬਿਜਾਈ ਦੀ ਜਿਹੜੀ ਕੁੰਜੀ ਹੈ ਜਾਂ ਉਹਦੀ ਕਾਮਯਾਬੀ ਦੀ ਕੁੰਜੀ ਹੈ, ਉਹ ਇਹ ਹੈ ਕਿ ਖੇਤ ਤੁਹਾਡਾ ਸਮਤਲ ਹੋਣਾ ਚਾਹੀਦਾ ਹੈ, ਖੇਤ ਪੱਧਰਾ ਹੋਵੇ। ਹੁਣ ਕਈ ਕਿਸਾਨ ਵੀਰ ਇਹ ਸੋਚ ਲੈਂਦੇ ਹੈ ਕਿ ਯਾਰ ਝੋਨੇ ਦੀ ਸਿੱਧੀ ਬਿਜਾਈ ਕਰਨੀ ਤੇ ਹਰ ਸਾਲ ਹੀ ਕੰਪਿਊਟਰ ਕਰਾਹਾ ਲਵਾਉਣਾ ਪਏਗਾ। ਆਮ ਕਿਸਾਨ ਵੀਰਾਂ ਨਾਲ ਗੱਲ ਕਰਦੇ ਹਾਂ ਜੀ, ਇੰਨੇ ਪੈਸੇ ਕੰਪਿਊਟਰ ਕਰਾਹੇ 'ਤੇ ਲੱਗ ਜਾਂਦੇ ਹੈ। ਯਾਰ ਹਰ ਸਾਲ ਕੰਪਿਊਟਰ ਕਰਾਹਾ ਲਾਉਣ ਦਾ ਕੋਈ ਫਾਇਦਾ ਨਹੀਂ। ਮੈਂ ਆਪਣੇ ਖੇਤ ਦੇ ਵਿੱਚ ਤੀਜੇ ਸਾਲ ਕੰਪਿਊਟਰ ਕਰਾਹਾ ਲਵਾ ਰਿਹਾ। ਤੀਜੇ ਸਾਲ, ਕਈ ਵਾਰੀ ਚੌਥੇ ਸਾਲ, ਜਿਵੇਂ ਆਪਦੇ ਖੇਤ ਦਾ ਹਿਸਾਬ ਕਿਤਾਬ ਹੁੰਦਾ, ਉੱਚਾ ਨੀਵਾਂ ਨਾ ਹੋਵੇ। ਸਿੱਧੀ ਬਿਜਾਈ ਵਾਸਤੇ ਕਦੇ ਵੀ ਇਹ ਗੱਲ ਜੇ ਸੋਚਣਾ ਕਿ ਕੰਪਿਊਟਰ ਕਰਾਹਾ ਹਰ ਸਾਲ ਲਾਉਣਾ ਜਰੂਰੀ ਹੈ, ਨਹੀਂ ਜਰੂਰੀ। ਤੁਹਾਡਾ ਖੇਤ ਪੱਧਰਾ ਹੋਣਾ ਚਾਹੀਦਾ ਹੈ। ਖੇਤ ਪੱਧਰਾ ਹੈ, ਪਾਣੀ ਇੱਕ ਬਰਾਬਰ ਖੜ੍ਹਦਾ ਹੈ, ਫੇਰ ਭਾਵੇਂ ਤੀਜੇ ਸਾਲ ਕੰਪਿਊਟਰ ਕਰਾਹਾ ਲਵਾ ਲਓ, ਉਹਨਾਂ ਕੋਈ ਫਰਕ ਪੈਣ ਵਾਲਾ ਨਹੀਂ ਹੈਗਾ। ਹਾਂ, ਇੱਥੇ ਕਈ ਕਿਸਾਨ ਵੀਰ ਇੱਕ ਗਲਤੀ ਕਰਦੇ ਹੈ ਕਿ ਖੇਤ ਦੀ ਰੌਣੀ ਕਰਨ ਤੋਂ ਬਾਅਦ ਦੇ ਵਿੱਚ ਖੇਤ 'ਤੇ ਕੰਪਿਊਟਰ ਕਰਾਹਾ ਲਵਾ ਦਿੰਦੇ ਹੈ। ਜੇ ਅਸੀਂ ਗਿੱਲੇ ਖੇਤ ਦੇ ਵਿੱਚ ਮਿੱਟੀ ਜਿਹੜੀ ਹੈਗੀ ਹੈ ਨਰਮ ਹੈ, ਸੁੱਕੀ ਨਹੀਂ ਹੈਗੀ, ਉਹਦੇ ਵਿੱਚ ਅਸੀਂ ਕੰਪਿਊਟਰ ਕਰਾਹਾ ਖੇਤ 'ਚ ਲਾ ਦਿੰਦੇ ਹਾਂ, ਤਾਂ ਉਹਦੇ ਨਾਲ ਕੀ ਹੋਏਗਾ ਕਿ ਸਾਡੀ ਮਿੱਟੀ ਕੰਪਰੈਸ ਹੋ ਜਾਏਗੀ। ਟੈਕਨੀਕਲੀ ਆਪਾਂ ਗੱਲ ਨਾ ਕਰੀਏ, ਜੇ ਜਟਕੀ ਭਾਸ਼ਾ 'ਚ ਗੱਲ ਕਰੀਏ ਤਾਂ ਸਾਡੀ ਮਿੱਟੀ ਠੁੱਕ ਜੂਗੀ। ਜਦੋਂ ਮਿੱਟੀ ਠੁੱਕ ਜਾਂਦੀ ਹੈ, ਫੇਰ ਭਾਵੇਂ ਤੁਸੀਂ ਕੱਦੂ ਕਰਕੇ ਝੋਨਾ ਲਾਇਆ ਤੇ ਭਾਵੇਂ ਤੁਸੀਂ ਜਿਹੜਾ ਹੈਗਾ ਸਿੱਧੀ ਬਿਜਾਈ ਕੀਤੀ, ਝੋਨਾ ਨਹੀਂ ਚੱਲਦਾ। ਇਸ ਕਰਕੇ ਕੋਈ ਵੀ ਵਿਅਕਤੀ ਜਿਹੜਾ ਕਿ ਕੰਪਿਊਟਰ ਕਰਾਹਾ ਖੇਤ 'ਚ ਲਗਾ ਰਿਹਾ ਹੈ, ਉਹ ਇਸ ਚੀਜ਼ ਦਾ ਧਿਆਨ ਰੱਖੇ ਕਿ ਖੇਤ ਕੰਪਿਊਟਰ ਕਰਾਹਾ ਲਾਉਣ ਲੱਗਿਆਂ ਸੁੱਕਾ ਹੋਵੇ। ਗਿੱਲੇ ਖੇਤ ਦੇ ਵਿੱਚ ਕੰਪਿਊਟਰ ਕਰਾਹਾ ਨਹੀਂ ਲਗਾਉਣਾ, ਉਹਦੇ ਨਾਲ ਮਿੱਟੀ ਕੰਪਰੈਸ ਹੋ ਜਾਏਗੀ ਅਤੇ ਉਹਦੇ ਨਾਲ ਥੋੜ੍ਹੀ ਸੋਇਲ ਸਟਰਕਚਰ ਵੀ ਖਰਾਬ ਹੋਏਗੀ, ਫਿਰ ਉਹਦੇ ਵਿੱਚ ਜਿਹੜਾ ਹੈਗਾ ਫਸਲ ਚਲਾਉਣ 'ਚ ਸਾਨੂੰ ਦਿੱਕਤ ਆਏਗੀ। ਹਰ ਸਾਲ ਇਹੋ ਜਿਹੇ ਕਈ ਸਾਰੇ ਕੇਸ ਆਉਂਦੇ ਆ ਆਪਣੇ ਕੋਲੇ, ਜਿੱਥੇ ਕਿਸਾਨ ਵੀਰ ਜਿਹੜਾ ਹੈਗਾ ਗਿੱਲੀ ਮਿੱਟੀ 'ਚ ਕੰਪਿਊਟਰ ਕਰਾਹਾ ਲਵਾ ਲੈਂਦੇ ਆ, ਫਿਰ ਫਸਲ ਨਹੀਂ ਚੱਲਦੀ, ਫਸਲ 'ਤੇ ਜ਼ੋਰ ਲਾਉਣਾ ਪੈਂਦਾ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖਿਓ। ਜੋ ਵੀਡੀਓ ਦੇ ਮਕਸਦ ਸਿਰਫ ਦੋ ਚੀਜ਼ਾਂ ਸੀ, ਇੱਕ ਇਹ ਕਿ sidhibijai ਦੇ ਵਿੱਚ ਖੇਤ ਪੱਧਰਾ ਹੋਣਾ ਚਾਹੀਦਾ ਹੈ, ਖੇਤ 'ਚ ਪਾਣੀ ਇਕਸਾਰ ਖੜ੍ਹਨਾ ਚਾਹੀਦਾ ਹੈ। ਤਾਂ ਇਹ ਜ਼ਰੂਰੀ ਨਹੀਂ ਕਿ ਹਰ ਸਾਲ ਕੰਪਿਊਟਰ ਕਰਾਹਾ ਲਾਉਣਾ ਹੀ ਲਾਉਣਾ ਹੈ। ਦੂਜੀ ਗੱਲ, ਕੋਈ ਵੀ ਵਿਅਕਤੀ ਜੇ ਕੰਪਿਊਟਰ ਕਰਾਹਾ ਲਗਾ ਰਿਹਾ ਤਾਂ ਧਿਆਨ ਰੱਖੇ ਕਿ ਗਿੱਲੇ ਖੇਤ 'ਚ ਕੰਪਿਊਟਰ ਕਰਾਹਾ ਨਾ ਲਾਵੇ, ਉਹਦੇ ਨਾਲ ਜ਼ਮੀਨ ਠੁੱਕ ਜਾਂਦੀ ਹੈ, ਕੰਪਰੈਸ ਹੋ ਜਾਂਦੀ ਹੈ, ਉਹਦੀ ਸਟਰਕਚਰ ਖਰਾਬ ਹੁੰਦੀ ਹੈ, ਜਿਹਦੇ ਕਰਕੇ ਅਗਲੀ ਫਸਲ ਚੱਲਣ ਦੇ ਵਿੱਚ ਦਿੱਕਤ ਆਉਂਦੀ ਹੈ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।